ਠੀਕ ਹੈ ਸਰ। ਜਿਹੜੇ ਨਸ਼ਾ ਤਸਕਰ ਨਸ਼ੇ ਦੀ ਸਪਲਾਈ ਕਰਦੇ ਨੇ, ਮਕਾਨ ਬਣਾਏ ਹੋਏ ਨੇ, ਅੱਜ ਉਹਨਾਂ ਦੇ ਮਕਾਨ ਪਿੱਛੇ ਰਹਿ ਜਾਓ। ਜਿਹੜੇ ਮਕਾਨਾਂ ਦੇ ਮਾਲਕ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਇਹਨਾਂ ਨੂੰ ਨੋਟਿਸ ਵੀ ਕੱਢਿਆ ਗਿਆ ਸੀ ਔਰ ਨੋਟਿਸ ਤੋਂ ਬਾਅਦ ਜਿਹੜਾ ਹੈ ਅੱਜ ਖੰਨਾ ਦੇ ਐਸਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਬੜੀ ਸੰਖਿਆ ਦੇ ਨਾਲ ਉਹਨਾਂ ਦੇ ਮਕਾਨ ਦੇ ਉੱਪਰ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਕਈ ਕਈ ਮਕਾਨ ਨੇ ਜਿਹਨਾਂ ਦੇ ਉੱਪਰ ਔਰ ਨਗਰ ਕੌਂਸਲ ਵੱਲੋਂ ਜੋ ਪੰਜਾਬ ਸਰਕਾਰ ਨੇ ਹਦਾਇਤਾਂ ਦਿੱਤੀਆਂ ਕਿ ਜਿਹੜੇ ਲੋਕ ਨਸ਼ਾ ਤਸਕਰੀ ਕਰਦੇ ਨੇ, ਉਹਨਾਂ ਦੇ ਮਕਾਨ ਢਾਏ ਜਾ ਰਹੇ ਨੇ। ਔਰ ਖੰਨਾ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਮੁਲਾਜ਼ਮ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ ਇਕੱਠੇ ਹੋ ਕੇ ਉਹਨਾਂ ਦੇ ਮਕਾਨ ਤੋੜੇ ਜਾ ਰਹੇ ਨੇ ਜਿਹੜੇ ਨਸ਼ੇ ਦਾ ਵਪਾਰ ਕਰਦੇ ਨੇ। ਉਹਨਾਂ ਨੋਟਿਸ ਕੱਢਿਆ ਗਿਆ ਸੀਗਾ, ਉਹ ਤੁਸੀਂ ਦੇਖ ਸਕਦੇ ਹੋ ਪੀਲਾ ਪੰਜਾ ਚੱਲ ਰਿਹਾ ਹੈ ਔਰ ਮਕਾਨ ਤੋੜੇ ਜਾ ਰਹੇ ਨੇ। ਅੱਜ ਪੰਜਾਬ ਪੁਲਿਸ ਉਹਨਾਂ ਘਰਾਂ ਦੇ ਉੱਪਰ ਪੀਲਾ ਪੰਜਾ ਚਲਾ ਰਹੀ ਹੈ ਜਿੱਥੇ ਜਿਹੜੇ ਲੋਕ ਨਸ਼ਾ ਵੇਚਦੇ ਨੇ। ਉਹ ਘਰ ਜਿਹੜਾ ਹੈ ਉਹ ਸਾਹਮਣੇ ਹੋ ਚੁੱਕੇ ਨੇ, ਜਿਨ੍ਹਾਂ ਨੇ ਨਸ਼ੇ ਵੇਚ ਵੇਚ ਕੇ ਤੇ ਅੱਜ ਮਕਾਨ ਖੜੇ ਕੀਤੇ ਹੋਏ ਨੇ।
ਉਹ ਨਜਾਇਜ਼ ਕਬਜ਼ਿਆਂ ਦੇ ਉੱਪਰ ਅੱਜ ਪੁਲਿਸ ਦਾ ਇਹ ਪੀਲਾ ਪੰਜਾ ਜੋ ਕਿ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਉੱਪਰ ਚੱਲ ਰਿਹਾ ਹੈ। ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਇਹ ਮਕਾਨ ਤੋੜੇ ਜਾ ਰਹੇ ਨੇ ਔਰ ਤੁਹਾਨੂੰ LIVE ਤਸਵੀਰਾਂ ਜਿਹੜੀਆਂ ਨੇ ਅੱਜ ਖੰਨਾ ਦੀ ਮੀਟ ਮਾਰਕੀਟ ਦੇ ਨਾਲ ਬਣੀਆਂ ਇਸ ਕਲੋਨੀ ਦੇ ਵਿੱਚ ਦਿਖਾਈ ਜਾ ਰਹੀਆਂ ਨੇ। ਜਿੱਥੇ ਬੜੀ ਸੰਖਿਆ 'ਚ ਐਸਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਪ੍ਰਸ਼ਾਸਨ ਇਹ ਮਕਾਨ ਤੋੜ ਰਹੇ ਨੇ। ਇਸ ਤੋਂ ਇਲਾਵਾ ਖੰਨਾ ਸਾਹਿਬ ਦੇ
ਉਹ ਆਪਣਾ ਜੇਈ ਸਾਹਿਬ ਕਰਮਚਾਰੀ ਅੱਗੇ
ਅੱਜ ਵੀ ਪਹੁੰਚੇ ਹੋਏ ਨੇ। ਸੋ ਅਲੱਗ-ਅਲੱਗ ਡਿਪਾਰਟਮੈਂਟਾਂ ਤੋਂ ਜਿਹੜੇ ਲੋਕ ਉਰੇ ਪ੍ਰਸ਼ਾਸਨ
ਥੋੜਾ ਜਿਹਾ ਸਾਈਡ ਤੇ ਯਾਰ।
ਸਾਹਿਬ। ਹਾਂਜੀ ਸਰ।
ਦੇਖਦੇ ਹੋ ਕਿ ਇਹ
ਕਰਮਚੰਦ ਇੱਧਰ ਕਿਹੜਾ ਆ ਜਾ ਬਈ, ਇੱਧਰ ਆ ਜਾ। ਸਾਰੇ ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ ਬਈ, ਪਰੇ ਹੋ ਜਾਓ। ਤੁਸੀਂ ਤੁਸੀਂ ਨਾਲ ਦੇ ਘਰ 'ਚ ਚੱਲ ਜਾਓ।
ਚਾਹੇ ਥੋੜਾ ਮੋਟਾ ਹੀ ਤੋੜ ਭੰਨ ਹੋ ਰਹੀ ਹੈ, ਪਰ ਕੀਤੀ ਜਾ ਰਹੀ ਹੈ।
ਆਪਣਾ ਡੀਐਮ ਸਾਹਿਬ
ਵੱਡੀਆਂ ਵੱਡੀਆਂ ਤਿੰਨ ਤਿੰਨ ਚਾਰ ਚਾਰ ਮੰਜ਼ਲੀ ਬਿਲਡਿੰਗਾਂ ਨੇ, ਪਰ ਫਿਰ ਵੀ ਥੋੜਾ ਥੋੜਾ ਇਹਨਾਂ ਨੂੰ ਤੋੜਿਆ ਜਾ ਰਿਹਾ ਹੈ। ਤਾਂ ਜੋ ਤਸਵੀਰ ਦਿਖਾ ਸਕੇ ਔਰ ਤੁਸੀਂ ਦੇਖਦੇ ਕਿਸ ਤਰ੍ਹਾਂ ਦੇ ਇੱਥੇ ਦੇ ਲੋਕ ਹੱਥ ਜੋੜ ਕੇ ਕਹਿ ਰਹੇ ਸੀ ਕਿ ਅੱਗੇ ਤੋਂ ਨਸ਼ਾ ਨਹੀਂ ਹੋਊਗਾ, ਪਰ ਅੱਜ ਤੋਂ ਦਸ ਸਾਲ ਪਹਿਲਾਂ ਵੀ ਇੱਕ ਸਰਕਾਰ ਦੇ ਵੱਲੋਂ ਇਸ ਕਾਰਵਾਈ ਦੇ ਵਿੱਚ ਬਹੁਤ ਲੋਕ ਫੱਟੜ ਵੀ ਹੋਏ ਸੀ, ਇੱਟਾਂ ਚੱਲੀਆਂ ਸੀ ਤੋਂ ਇਹ ਮਕਾਨ ਤੋੜਨ ਲਈ, ਇੱਟਾਂ ਤੋੜਨ ਲਈ ਲੋਕ ਆਏ ਸੀ, ਪਰ ਅੱਜ ਪ੍ਰਸ਼ਾਸਨ ਨੂੰ ਫੇਰ ਇਹ ਪੀਲਾ ਪੰਜਾ ਪੰਜਾਬ ਸਰਕਾਰ ਆ ਗਏ, ਆ ਗਏ ਸਰ, ਆ ਗਏ, ਆ ਗਏ।
ਚੱਕ ਦੇ।
ਕਹਿ ਤੋਂ ਉਤਰ ਬਾਅਦ ਯਾਰ, ਉਹ ਇੱਕ ਉਤਰ ਬਾਅਦ।
ਮੇਰੇ ਨਾਲ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਹਿਬ ਪਹੁੰਚੇ ਹੋਏ ਨੇ। ਮੈਂ ਕੀ ਕਹਿਣਾ ਚਾਹੁੰਦਾ, ਜਿਹੜੇ ਅੱਜ ਪੰਜਾਬ ਸਰਕਾਰ ਨੇ ਜੋ ਕਿਹਾ ਸੀ ਕਿ ਜਿਹੜੇ ਨਸ਼ਾ ਕਰਦੇ ਆ ਉਹਨਾਂ ਦੇ ਮਕਾਨ ਤੋੜੇ ਜਾ ਰਹੇ ਨੇ, ਨਜਾਇਜ਼ ਕਬਜ਼ੇ ਜਿਹੜੇ ਨੇ, ਕੀ ਕਹਿਣਾ ਚਾਹੁੰਦੇ ਹੋ ਅੱਜ?
ਪੰਜਾਬ ਸਰਕਾਰ ਵੱਲੋਂ ਇਹ ਬਹੁਤ ਵਧੀਆ ਕਦਮ ਚੁੱਕਿਆ ਗਿਆ। ਇਹ ਪ੍ਰਸ਼ਾਸਨ ਪਰਿਵਾਰ ਨੂੰ ਬਣਾਇਆ ਗਿਆ। ਇਹਨਾਂ ਦੇ ਪਹਿਲਾਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ, ਵਾਰਨਿੰਗ ਦਿੱਤੀ ਗਈ ਵੀ ਤੁਸੀਂ ਬਾਜ਼ ਆ ਜਾਓ, ਜਾਂ ਤਾਂ ਸਰਕਾਰ ਨਸ਼ੇ ਕਰਿਓ ਜਾਂ ਫਿਰ ਆਪਣਾ ਕੰਮ ਘਰ ਦਾ ਸੁਧਾਰ ਕਰੋ ਆਪਣੇ ਆਪ। ਪਰ ਇਹਦੇ ਬਾਵਜੂਦ ਵੀ ਜਦ ਕਿਤੇ ਕਿਸੇ ਦੇ ਖੰਨਾ ਪੰਜਾਬ ਸਰਕਾਰ ਨੇ ਮਤਲਬ ਆਪ ਹੀ ਸਮਝਿਆ ਗਿਆ ਵੀ ਪਤਾ ਨਹੀਂ ਕੁਛ ਹੋਣਾ ਨਹੀਂ ਜਾਂ ਪਹਿਲਾਂ ਵਾਲਾ ਕੰਮ ਹੋਊਗਾ, ਪਰ ਹੁਣ ਉਹ ਵਾਲਾ ਕੰਮ ਨਹੀਂ। ਇਹ ਨਸ਼ੇ ਨੂੰ ਬੰਨ ਮਾਨ ਸਾਹਿਬ ਨੇ ਬਹੁਤ ਵਧੀਆ ਕਦਮ ਆ। ਤਾਂ ਇਹ ਜਿਹੜੀਆਂ ਮਾਮਲੇ ਨੇ ਇਹ ਇਹ ਤੇ ਇਹਨਾਂ ਦੇ ਜਿਹੜੇ ਘਰਾਂ ਦੇ ਨਜਾਇਜ਼ ਪੈਸੇ ਕਮਾ ਕੇ ਜਿਹੜੇ ਘਰ ਬਣਾਏ ਹੋਏ ਨੇ, ਇਹ ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿੱਤੀ ਗਈ ਹੈ, ਪਰ ਹੋਰ ਬਣਾ ਦੇਣਗੇ।
ਜੇ ਤਾਂ ਨਜਾਇਜ਼ ਕਬਜ਼ਾ ਜਾਂ ਨਸ਼ਾ ਤਸਕਰਾਂ ਬਣਾਇਆ, ਉਹਨੂੰ ਦੇਖਣਾ ਨਹੀਂ ਚਾਹੀਦਾ। ਜਿਹੜਾ ਨਸ਼ੇ ਨਾਲ ਬਣਾਇਆ ਹੋਇਆ ਸਿਰਫ ਉਹ
ਜਿਹੜੇ ਮਕਾਨਾਂ ਨੂੰ ਨੋਟਿਸ ਦਿੱਤੇ ਨੇ, ਉਹ ਪ੍ਰੋਪਰ ਨਹੀਂ ਤੋੜੇ ਜਾਂਦੇ।
ਇਹ ਤਾਂ ਹੁਣ ਪ੍ਰਸ਼ਾਸਨ ਦੇ
ਦੇਖ ਰਹੇ ਹੋ ਕਿ ਜਿਹੜੇ ਜਿਹੜੇ ਮਕਾਨਾਂ ਨੂੰ
ਕਾਰਵਾਈ ਬਹੁਤ ਵਧੀਆ ਜੀ, ਮਤਲਬ ਦੋ ਪੀਐਮ ਦੇ ਬਾਵਜੂਦ ਵੀ ਉਹ ਲੋਕ ਨਹੀਂ ਮਾਨ ਸਰਕਾਰ ਨੇ ਪਹਿਲਾਂ ਬੇਨਤੀ ਕੀਤੀ ਆ
ਗੜ੍ਹ ਹੈ ਖੰਨੇ ਦਾ, ਜਿੱਥੇ ਨਸ਼ਾ ਤਸਕਰੀ ਦਾ ਇਹਨੂੰ ਗੜ੍ਹ ਮੰਨਿਆ ਜਾਂਦਾ ਹੈ। ਸੋ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਐਸਐਸਪੀ ਖੰਨਾ ਦੀ ਅਗਵਾਈ ਦੇ ਵਿੱਚ ਇਹ ਜੋ ਤੁਸੀਂ ਦੇਖ ਰਹੇ ਹੋ ਕਿ ਪੀਲਾ ਪੰਜਾ ਚੱਲ ਰਿਹਾ ਹੈ।
ਤਾਂ ਹਾਰ ਕੇ ਮੈਂ ਮਾਨ ਸਰਕਾਰ ਨੂੰ ਇਹ ਕੰਮ ਕਰਨਾ ਪਿਆ, ਮੈਂ ਮਾਨ ਸਾਹਿਬ ਦੇ ਫਤਿਹ ਕਰਦਾ।
ਆਮ
ਦੇਰੀ ਜ਼ਰੂਰ ਹੋਈ ਆ, ਪਰ ਇਹ ਕੰਮ ਵਧੀਆ ਕਰ ਰਿਹਾ।
ਪੰਜਾਬ ਬਿਲਕੁਲ ਨਸ਼ਾ ਮੁਕਤ
ਬਿਲਕੁਲ ਜੀ, ਬਿਲਕੁਲ, ਪੰਜਾਬ ਨੂੰ ਨਸ਼ਾ ਮੁਕਤ ਕਰਨਗੇ ਸਾਡੀ ਸਰਕਾਰ।
ਜਾ ਰਹੀ ਹੈ ਹਜੇ ਜਾਂ ਤਾਂ ਇਹਨੂੰ ਆਪਾਂ ਵਾਰਨਿੰਗ ਕਹਿ ਸਕਦੇ ਹਾਂ ਕਿ ਵਾਰਨਿੰਗ ਦਿੱਤੀ ਜਾ ਰਹੀ ਹੈ, ਲੇਕਿਨ ਆਹੀ ਕਿਹੜਾ ਮਕਾਨ ਹੈ?
ਹਾਂ, ਇਹ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਬਿਲਕੁਲ ਜੀ, ਮੈਂ ਸਰਕਾਰ ਦੇ ਨਾਲ ਆ ਜੀ, ਇੱਧਰ ਸਰਕਾਰ ਨਾਲ
ਆ ਮਕਾਨ ਹੈ। ਕਰਦਾ ਵੀ ਸੀ ਤੇ ਵੇਚਦਾ ਵੀ ਸੀ। ਫਿਰ ਹੁਣ ਦੁਕਾਨਾਂ ਨੂੰ ਹੱਥ ਲੱਗਦੇ ਆ ਹੈ, ਤੁਸੀਂ ਰੋਕਦੇ ਨਹੀਂ ਕਿਸੇ ਨੂੰ?
ਮੈਂ ਬਿਲਕੁਲ ਕਦੇ ਨਹੀਂ ਪਹਿਲਾਂ ਵੀ ਕਿਹਾ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਪੈਸਾ ਲੈ ਕੇ
ਪੰਜਾਬ ਅੱਜ ਤੱਕ ਜਿਹੜੀ ਹੈਗੀ ਹੈ, ਪੰਜਾਬ ਸਰਕਾਰ ਐਕਸ਼ਨ ਮੂਡ ਦੇ ਵਿੱਚ ਆ, ਨਸ਼ੇ ਨੂੰ ਠੱਲ ਪਾਉਣ ਲਈ ਇੱਕ ਵੱਡਾ ਕਦਮ ਚੁੱਕਿਆ ਜਾ ਰਿਹਾ। ਲੋਕਾਂ ਨੇ ਕਿਹਾ ਵੀ ਮਾਨ ਸਰਕਾਰ ਵੀ ਪਹਿਲਾਂ ਵਾਲੀ ਸਰਕਾਰਾਂ ਵਾਂਗੂ ਫੇਲ ਆ, ਪਰ ਨਹੀਂ, ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਦੀ ਆ, ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਕਰਦੀ। ਕੀ ਲੱਗਦਾ ਕਿ ਇਸ ਕਾਰਵਾਈ ਨਾਲ ਨਸ਼ੇ ਤੇ ਪੂਰੀ ਤਰ੍ਹਾਂ ਠੱਲ ਪਏਗੀ? ਠੱਲ ਪੈਣੀ ਜ਼ਰੂਰੀ ਆ, ਠੱਲ ਪੈਣੀ ਚਾਹੀਦੀ ਆ, ਠੱਲ ਪਊਗੀ ਵੀ। ਜਿਹੜੀ ਹੋਰ ਵੀ ਜਿਹੜੇ ਮੇਰੇ ਭਰਾ ਜਿਹੜੇ ਇਸ ਦਲਦਲ ਦੇ ਵਿੱਚ ਫਸੇ ਹੋਏ ਨੇ, ਮੇਰੀ ਉਹਨਾਂ ਨੂੰ ਅਪੀਲ ਆ, ਹੱਥ ਜੋੜ ਕੇ ਅਪੀਲ ਆ ਕਿ ਇਸ ਦਲਦਲ ਚੋਂ ਨਿਕਲੋ ਭਰਾਵੋ, ਕੁਛ ਨਹੀਂ ਹੈ, ਮਿਹਨਤ ਕਰੋ, ਆਪਣੇ ਕੋਈ ਕੰਮਕਾਰ ਸੈੱਟ ਕਰੋ, ਇਹਨਾਂ ਕੰਮਾਂ ਦੇ ਵਿੱਚ ਕੁਛ ਨਹੀਂ ਹੈ। ਨਸ਼ੇ ਤੋਂ ਤੌਬਾ ਕਰ ਲਓ ਜਾਂ ਫਿਰ ਪੰਜਾਬ ਛੱਡ ਕੇ ਬਾਹਰ ਚਲੇ ਜਾਓ।
ਵੇਚਦੇ ਵੀ ਹੈ ਤੇ ਨਸ਼ਾ ਜਿਹੜਾ ਹੈ ਸਪਲਾਈ ਵੀ ਕਰਦੇ ਆ।
ਨਜ਼ਦੀਕ ਤੋਂ ਜਾ ਕੇ ਅਸੀਂ ਗੱਲਬਾਤ ਕਰਦੇ ਹਾਂ।
ਚਾਹੇ ਕੋਈ ਘੱਟ ਕਰ ਰਿਹਾ ਸੀ, ਕੋਈ ਵੱਧ ਕਰ ਰਿਹਾ ਸੀ, ਜਿਹੜੀ
ਜਿਹੜਾ ਹੈਗਾ ਉੱਤੇ ਕਾਰਵਾਈ
ਆਈ
ਲਿਆ ਕੇ ਆਓ, ਥੋੜਾ ਜਲਦੀ ਆਓ।
ਅੰਡਰ ਹੀ ਅਸੀਂ ਜਿਵੇਂ ਵੀ ਅਸੀਂ ਐਕਸ਼ਨ ਲੈ ਸਕਦੇ ਡਰੱਗ ਤਸਕਰਾਂ ਦੇ ਅਗੇਂਸਟ, ਅਸੀਂ ਉਹ ਕਰਾ ਰਹੇ ਹਾਂ। ਤਾਂ ਅਸੀਂ ਜਦੋਂ ਡਰੱਗ ਸਾਡੇ ਨਾ ਇੱਕ ਏਐਨਟੀਐਫ ਦੀ ਵੀ, ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਵੀ ਲਿਸਟਡ ਡਰੱਗ ਸਮਗਲਰਸ ਦੀ ਲਿਸਟ ਬਣੀ ਹੋਈ ਹੈਗੀ। ਉਹਦੇ ਅੰਡਰ ਅਸੀਂ ਅ, ਅ, ਇਹਨਾਂ ਦੀ ਚੈੱਕ ਵਗੈਰਾ ਕਰਾਉਂਦੇ ਰਹਿੰਦੇ। ਤੇ ਹੁਣ ਇੱਥੇ ਅਸੀਂ ਸਰਚਿਸ ਵਗੈਰਾ ਵੀ ਕੀਤੀ ਹੈ, ਕਿਉਂਕਿ ਅ, ਜੋ ਮੀਟ ਮਾਰਕੀਟ ਏਰੀਆ ਇੱਕ ਨੋਟੋਰੀਅਸ ਏਰੀਆ ਬਣ ਚੁੱਕਿਆ ਸੀਗਾ ਤੇ ਡਰੱਗ ਹੌਟਸਪੌਟ ਬਣ ਗਿਆ ਸੀਗਾ, ਜਿੱਥੋਂ ਡਰੱਗਸ ਦੀ ਸਪਲਾਈ ਵੀ ਹੋ ਰਹੀ ਸੀਗੀ। ਤੇ ਅ, ਅ, ਜੋ ਐਨਡੀਪੀਐਸ ਐਕਟ ਹੈ, ਉਹਦੇ ਅੰਡਰ ਅਸੀਂ ਪ੍ਰਾਪਰਟੀਆਂ ਨੂੰ, ਪ੍ਰਾਪਰਟੀਆਂ ਦੇ ਅਗੇਂਸਟ ਵੀ ਐਕਸ਼ਨ ਲੈ ਸਕਦੇ ਜੋ ਡਰੱਗਸ ਦੇ ਮਨੀ ਦੇ ਨਾਲ ਬਣਾਈ ਜਾਂਦੀ ਹੈ। ਤਾਂ ਉਹਦੇ ਅੰਡਰ ਹੀ ਅਸੀਂ ਜਦੋਂ ਚੈੱਕ ਕਰਾ ਰਹੇ ਸੀਗੇ ਇਨ ਲਿਸਟਡ ਸਮਗਲਰਾਂ ਦੀ ਪ੍ਰਾਪਰਟੀਆਂ ਨੂੰ, ਤਾਂ ਅਸੀਂ ਜਦੋਂ ਮਿਊਨਿਸਪੈਲਿਟੀ ਨੂੰ ਲੈਟਰਸ ਲਿਖੀ ਤਾਂ ਸਾਨੂੰ ਪਤਾ ਲੱਗਿਆ ਕਿ ਆ ਜੋ ਇਹਨਾਂ ਨੇ ਘਰ ਬਣਾਏ ਹੋਏ ਆ, ਬਿਲਕੁਲ ਹੀ ਇਲੀਗਲ ਹੈ। ਇੱਕ ਨਗਰ ਕੌਂਸਲ ਦੀ ਅ, ਜੋ ਸਰਕਾਰੀ ਜ਼ਮੀਨ ਹੈ, ਉਹਦੇ ਉੱਪਰ ਐਨਕਰੋਚ ਕਰਕੇ ਇਹਨਾਂ ਨੇ ਆਪਣੇ ਘਰ ਬਣਾਏ ਹੋਏ ਸੀਗੇ ਐਂਡ ਡਰੱਗ ਮਨੀ ਨੂੰ ਯੂਜ਼ ਕਰਦੇ ਹੋਏ, ਜਿਹਦੇ ਵਿੱਚੋਂ ਕੁਝ ਜੋ ਡਰੱਗ ਤਸਕਰ ਹੈ ਉਹ ਇੰਪੋਰਟੈਂਟ ਨੇ, ਅ, ਅਸਲਮ ਅ, ਉਰਫ ਜਿੰਮੀ ਸਨ ਆਫ ਵਜ਼ੀਰ, ਸੁਨੀਲ ਬਾਬਾ ਉਰਫ ਸਨ ਆਫ ਵਜ਼ੀਰ, ਆ ਦੋਨੋਂ ਭਰਾ ਨੇ ਤੇ ਅਸਲਮ ਹੁਣ ਭੱਜਿਆ ਹੋਇਆ ਹੈ। ਇਹਦੇ ਉੱਪਰ ਹੁਣ ਲੇਟੈਸਟ ਬੀਤੇ ਦਿਨੋਂ ਜਦੋਂ ਅਸੀਂ ਸਰਚ ਵਗੈਰਾ ਕੀਤੀ ਹੈ ਤੇ ਇਹਦੇ ਉੱਪਰ ਇੱਕ ਐਫ ਆਈ ਆਰ ਵੀ ਹੋਈ ਹੈ, ਐਨਡੀਪੀਐਸ ਦੀ ਰਿਕਵਰੀ ਵੀ ਉਹਦੇ ਕੋਲੋਂ ਅ, ਵੀਹ ਗ੍ਰਾਮ ਹੈਰੋਇਨ ਦੀ ਲੇਟੈਸਟ ਵਾਲੀ। ਉਸ ਤੋਂ ਪਹਿਲਾਂ ਕਾਫੀ ਸਾਰੇ ਪਰਚੇ, ਪੰਜ ਪਰਚੇ ਦੇ ਉੱਪਰ ਹੈ। ਅ, ਸੁਨੀਲ ਬਾਬਾ ਦੇ ਉੱਪਰ ਪੰਜ ਪਰਚੇ ਨੇ ਹੈ, ਇਹ ਇਹ ਹੁਣ ਅਰੈਸਟ ਹੋਇਆ ਹੈਗਾ। ਤੇ ਇਹਦੇ ਨਾਲ ਨਾਲ ਹੋਰ ਵੀ ਅ, ਸ਼ਿੰਦੀ, ਮੋਹਿੰਦਰੋ, ਪੱਪੂ, ਆ ਸਾਰੇ ਕੇ ਸਾਰੇ ਵੱਡੇ ਡਰੱਗ ਪੈਡਲਰਸ ਹੈ। ਇਸ ਏਰੀਆ ਦੇ ਲੋਕਾਂ ਨੂੰ ਡਰੱਗ ਸਪਲਾਈ ਕਰਦੇ ਹੈ। ਇਹਨਾਂ ਦਾ ਧੰਦਾ ਹੀ ਬਣ ਚੁੱਕਾ ਹੈ ਇਸ ਡਰੱਗਸ ਦਾ। ਤੇ ਉਹ ਡਰੱਗ ਮਨੀ ਨੂੰ ਯੂਜ਼ ਕਰਕੇ ਇਹਨਾਂ ਨੇ ਇੱਕ ਸਰਕਾਰੀ ਜ਼ਮੀਨ ਨੂੰ ਐਨਕਰੋਚ ਕਰਕੇ ਉੱਥੇ ਆਪਣੇ ਘਰ ਬਣਾਏ ਸੀਗੇ ਤੇ ਨਗਰ ਕੌਂਸਲ ਵੱਲੋਂ ਅੱਜ ਦਾ ਇਹ ਐਕਸ਼ਨ ਹੈਗਾ। ਤੇ ਅ, ਇਹ ਓਵਰਆਲ ਅੰਡਰ ਜੋ ਸਰਕਾਰ ਦੀ ਇੱਕ ਮੁਹਿੰਮ ਹੈਗੀ ਅ, ਅ, ਯੁੱਧ ਨਸ਼ੇ ਵਿਰੁੱਧ, ਉਹਦੇ ਅੰਡਰ ਹੈਗੀ to break the back of drug trafficking network in Punjab, ਤੇ ਉਹਦੇ ਅੰਡਰ ਹੀ ਐਕਸ਼ਨ ਹੈਗਾ।
ਤੇ ਅੱਜ ਕਿੰਨੇ ਘਰ ਜਿਹੜੇ ਆ ਉਹ ਇੱਥੇ ਢਾਏ ਜਾ ਰਹੇ ਨੇ?
ਅ, ਨਗਰ ਕੌਂਸਲ ਵੱਲੋਂ ਛੇ ਜੋ ਘਰ ਹੈ ਉਹਨਾਂ ਨੂੰ ਨੋਟਿਸਸ ਦਿੱਤੇ ਗਏ ਤੇ ਉਹਦੇ ਅੰਡਰ ਹੀ ਅਸੀਂ ਨਗਰ ਕੌਂਸਲ ਜਿੱਥੇ ਜਿੱਥੇ ਕਰੇਗਾ ਐਕਸ਼ਨ, ਪੁਲਿਸ ਉਹਨਾਂ ਨੂੰ ਪੂਰ- ਪੂਰਾ law and order security provide ਕਰੇਗੀ ਤੇ ਨਗਰ ਕੌਂਸਲ ਦਾ ਐਕਸ਼ਨ ਛੇ ਘਰਾਂ ਦੇ ਉੱਪਰ ਹੋਣਾ ਹੈਗਾ।
ਤੇ ਮੈਂ ਪਹਿਲਾਂ ਵੀ ਦੇਖਿਆ ਸੀ ਇਹਨਾਂ ਨੇ ਨਾ ਜੀ ਇੱਕ ਪਿਛਲੇ ਵਾਰ ਜਿਹੜਾ ਪੁਲਿਸ ਨੂੰ ਐਫੀਡੇਵਿਟ ਦਿੱਤਾ ਸੀ ਕਿ ਅਸੀਂ ਨਸ਼ਾ ਨਹੀਂ ਵੇਚਾਂਗੇ, ਉਸ ਦੇ ਬਾਵਜੂਦ ਇਹ ਨਸ਼ਾ ਵੇਚ ਰਹੇ ਨੇ। ਕਿ ਇਹਨਾਂ ਦੇ ਜਿਸ ਤਰ੍ਹਾਂ ਅੱਜ ਵੀ ਬੇਨਤੀ ਕਰ ਰਹੇ, ਇਹਨਾਂ ਦੇ ਭਰੋਸੇ ਤੇ ਪੁਲਿਸ ਇਸ ਇਲਾਕੇ ਨੂੰ ਛੱਡ ਸਕਦੀ ਹੈ?
ਅ, ਨਹੀਂ ਜੀ, ਦੇਖੋ, ਐਫੀਡੇਵਿਟ ਦਾ ਮਤਲਬ ਆ ਹੁੰਦਾ ਹੈ ਕਿ ਤੁਸੀਂ ਉਹਦੇ ਉੱਪਰ ਖੜੋ। ਅਗਰ ਬੰਦਾ ਨਹੀਂ ਖੜਦਾ ਹੈ ਤੇ ਉਹਦੇ ਕੋਈ ਲੀਗਲ ਵੈਲਿਊ ਨਹੀਂ ਹੈ। ਹੁਣ ਅ, ਸਾਡਾ ਤਾਂ ਆ ਹੈਗਾ ਕਿ ਅ, ਲੋਕੀ ਕੁਝ ਵੀ ਕਹੇ ਜਾਣ, ਸਪੈਸ਼ਲੀ ਜੋ ਡਰੱਗ ਦੇ ਜੋ ਟ੍ਰੇਡ ਦੇ ਵਿੱਚ ਇੰਡਲਜ ਕਰਦੇ, ਅਸੀਂ ਉਹਨਾਂ ਦੇ ਉੱਪਰ ਪੂਰਾ ਕਾਇਮ ਹੋ ਕੇ ਐਕਸ਼ਨ ਲੈਣਾ ਹੈਗਾ। ਸਾਡੀ ਜ਼ਿੰਮੇਵਾਰੀ ਹੈਗੀ ਪੰਜਾਬ ਨੂੰ, ਖੰਨਾ ਨੂੰ ਡਰੱਗ ਫ੍ਰੀ ਕਰਾ ਬਣਾਉਣ ਦੇ ਵਿੱਚ ਸਾਡਾ ਪੂਰਾ ਸਹਿਯੋਗ ਵੀ ਰਹੇਗਾ, ਪੂਰਾ ਸਾਡੀ ਐਫਰਟ ਵੀ ਹੈ। ਤੇ ਸਪੈਸ਼ਲੀ ਜੋ ਹੌਟ ਸਪੌਟਸ ਬਣ ਚੁੱਕੇ ਹੈ, ਜਿਵੇਂ ਦੀ ਜਿਵੇਂ ਕਿ ਆ ਮੀਟ ਮਾਰਕੀਟ ਦਾ ਬੈਕ ਬੈਕ ਸਾਈਡ ਵਾਲਾ ਏਰੀਆ ਹੈਗਾ, ਇਹਨੂੰ ਅਸੀਂ ਪੂਰਾ ਕਲੀਨ ਕਰਕੇ ਹੀ ਦਮ ਲੈਂਗੇ। ਤੇ ਸਾਡਾ ਪੂਰਾ ਟਰਾਈ, ਅਸੀਂ ਖਾਲੀ ਅੱਜ ਅੱਜ ਵਾਲਾ ਐਕਸ਼ਨ ਹੈ, ਵਨ ਆਫ ਨਹੀਂ ਹੈਗਾ। ਕੱਲ ਅਸੀਂ ਤਿੰਨ ਪ੍ਰਾਪਰਟੀਆਂ ਵੀ ਫਰੀਜ਼ ਕੀਤੀ ਹੈ ਅਠਾਹਠ ਐਫ ਐਨਡੀਪੀਐਸ ਸੈਕਸ਼ਨ ਦੇ ਅੰਡਰ, ਪਾਇਲ ਸਬ ਡਿਵੀਜ਼ਨ ਦੇ ਅੰਡਰ। ਹੋਰ ਵੀ ਅਸੀਂ ਬੜੇ ਸਾਰੇ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਹੈ। ਵੱਖਰੇ ਵੱਖਰੇ ਲਾਜ਼ ਦੇ ਅੰਡਰ ਜੋ ਵੀ ਐਕਸ਼ਨ ਬਣਦਾ ਹੈਗਾ ਪੰਜਾਬ ਪੁਲਿਸ ਲੇਗੀ ਤੇ ਉਹਦੇ ਨਾਲ ਨਾਲ ਸਾਡੇ ਸਰਚ ਆਪਰੇਸ਼ਨਸ ਵੀ ਚੱਲਦੇ ਰਹਿਣਗੇ। ਅਸੀਂ ਅਰਲੀ ਮਾਰਨਿੰਗ ਵੀ ਰੇਡਸ ਕਰਕੇ, ਸਾਡੇ ਕੋਲ ਲਿਸਟ ਵੀ ਬਣੀ ਹੋਈ ਹੈ, ਅਸੀਂ ਪੂਰਾ ਪੂਰਾ ਆਪਣਾ ਟੈਕਨੀਕਲ ਯੂਨਿਟਸ ਨੂੰ ਵੀ ਐਕਟਿਵ ਕੀਤਾ ਹੋਇਆ, ਸਾਡੇ ਸੋਰਸਸ ਵੀ ਨੇ। ਐਂਡ ਸਪੈਸ਼ਲ thank you ਮੈਂ ਕਹੂੰਗੀ ਮੀਡੀਆ ਦਾ, ਤੇ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕਰੇ ਮੀਡੀਆ ਤੇ ਮੀਡੀਆ ਦੇ ਸਾਰੇ ਸਾਥੀ ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ। ਉਹਦੇ ਨਾਲ ਨਾਲ ਨਗਰ ਨਿਵਾਸੀ ਨਗਰ ਨਿਵਾਸੀਆਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ। ਸਾਡੀ ਸੰਪਰਕ ਜੀ ਦੀ ਜੋ ਮੀਟਿੰਗਸ ਹੋਈ ਹੈ ਲੋਕਾਂ ਦੇ ਨਾਲ, ਪਿੰਡਾਂ 'ਚ ਜਾ ਜਾ ਕੇ ਅਸੀਂ ਮੀਟਿੰਗਸ ਕਰ ਰਹੇ ਹਾਂ ਤੇ ਹੁਣ ਉਹਦਾ ਪ੍ਰਭਾਵ ਵੀ ਆਉਣਾ ਸ਼ੁਰੂ ਹੋਇਆ। ਮੈਨੂੰ ਹਰ ਰੋਜ਼ ਕੋਈ ਨਾ ਕੋਈ ਲੋਕੀ ਮੈਸੇਜ ਕਰਕੇ ਮੈਨੂੰ ਨਸ਼ੇ ਤਸਕਰਾਂ ਦੇ ਨਾਂ ਲਿਖ ਕੇ ਭੇਜਦੇ ਔਰ ਉਹ ਉਹਨਾਂ ਦਾ ਪੁਲਿਸ ਦੇ ਅੰਦਰ ਬਹੁਤ ਜ਼ਿਆਦਾ ਉਹ ਵੱਧ ਗਿਆ ਹੈਗਾ, ਕੌਨਫੀਡੈਂਸ ਵੱਧ ਗਿਆ ਹੈਗਾ ਤੇ ਹੁਣ ਲੋਕੀ ਆ ਕੇ ਸਾਨੂੰ ਅੱਗੇ ਆ ਕੇ ਸਾਨੂੰ ਦੱਸ ਰਹੇ ਨੇ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਮੈਨੂੰ ਪੂਰਾ ਵਿਸ਼ਵਾਸ ਹੈਗਾ ਕਿ ਅਸੀਂ ਪੰਜਾਬ ਨੂੰ ਡਰੱਗ ਫ੍ਰੀ ਬਣਾਉਣ 'ਚ ਕਾਮਯਾਬ ਹੋਵਾਂਗੇ। ਤੇ ਅੱਜ ਵਾਲਾ ਜੋ ਐਕਸ਼ਨ ਹੈਗਾ, ਆ ਸਿਰਫ ਆਹੀ ਹੈਗਾ ਕਿ ਅਗਰ ਤੁਸੀਂ ਕ੍ਰਾਈਮ ਦੇ ਮਨੀ ਨੂੰ ਯੂਜ਼ ਕਰਕੇ ਤੇ ਉਹਦੇ ਨਾਲ ਨਾਲ ਸਰਕਾਰ ਦੀ ਜ਼ਮੀਨ ਨੂੰ ਵੀ ਕਬਜ਼ਾਓਗੇ ਤੇ ਫਿਰ ਐਕਸ਼ਨ ਤਾਂ ਲਿੱਤਾ ਜਾਏਗਾ।
ਤੇ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ ਜਿਹੜੇ ਡਰੱਗ ਪੈਡਲਰ ਹਰੇ ਵੀ ਜਿਹੜੇ ਨਹੀਂ ਹਟ ਰਹੇ?
ਜੀ, ਵਾਰਨਿੰਗ ਆਹੀ ਹੈਗੀ ਕਿ ਪੰਜਾਬ ਪੁਲਿਸ ਨੇ ਤਾਂ ਆਪਣੀ ਕਮਰ ਕੱਸ ਲਈ ਹੈਗੀ ਤੇ ਤੁਸੀਂ ਆਪਣਾ ਦੇਖ ਲਓ, ਹੁਣ ਪੁਲਿਸ ਨੇ ਤੁਹਾਨੂੰ ਛੱਡਣਾ ਨਹੀਂ ਹੈਗਾ ਤੇ ਤੁਸੀਂ ਜਾਂ ਤੋਂ ਸਾਡਾ ਏਰੀਆ ਹੀ ਛੱਡ ਦਿਓ, ਕਿਉਂਕਿ ਅਸੀਂ ਤਾਂ ਆਪਣੇ ਏਰੀਆ ਨੂੰ ਕਲੀਨ ਕਰਨਾ ਹੈ। ਤੇ ਮੈਂ ਆਪਣੇ ਪ੍ਰੈਸ ਸਾਥੀਆਂ ਨੂੰ ਦੱਸਣਾ ਵੀ ਚਾਹੂੰਗੀ ਕਿ ਬਹੁਤ ਸਾਰੇ ਲੋਕੀ ਸਾਨੂੰ ਆ ਕੇ ਦੱਸ ਰਹੇ ਕਿ ਇੱਥੋਂ ਪੈਡਲਰਸ ਭੱਜ ਗਏ ਹੈ। ਤੇ ਹੁਣ ਬੀਤੇ ਦਿਨਾਂ 'ਚ ਖੰਨਾ 'ਚ ਸਪੈਸ਼ਲੀ ਮੈਂ ਆਪਣੇ ਖੰਨੇ ਦੀ ਕ੍ਰਾਈਮ ਦੀ ਤੁਹਾਨੂੰ ਦੱਸ ਸਕਦੀ ਹਾਂ, ਸਾਡੇ ਇੱਥੇ ਕੋਈ ਸਨੈਚਿੰਗ ਦੀ ਵੀ ਘਟਨਾ ਨਹੀਂ ਹੋਈ ਹੈ। ਤੇ ਉਹ ਆਹੀ ਦਰਸਾਉਂਦਾ ਹੈਗਾ ਕਿ ਜੋ ਕ੍ਰਿਮੀਨਲਸ ਹੈ ਉਹ ਥੋੜੇ ਜਿਹੇ ਡਰੇ ਹੋਏ ਤੇ ਆ ਡਰ ਵਧੀਆ ਹੈਗਾ ਤੇ ਡਰ ਅੱਛਾ ਹੈ, ਉਹਨਾਂ ਦਾ ਤਾਂ ਡਰ ਅੱਛਾ ਹੈ ਤੇ ਬਾਕੀ ਜੋ ਸ਼ਰੀਫ ਲੋਕੀ ਹੈ ਉਹਨਾਂ ਦਾ ਕੌਨਫੀਡੈਂਸ ਵਧਿਆ ਹੋਇਆ ਹੈਗਾ ਤੇ ਆਹੀ ਚੀਜ਼ ਨੂੰ ਯੂਜ਼ ਕਰਦੇ ਹੋਏ ਸਾਡੀ ਮੁਹਿੰਮ ਚੱਲਦੀ ਰਹੇਗੀ। ਅਸੀਂ ਜਿੰਨੇ ਵੀ ਲਾਜ਼ ਦੇ ਅੰਡਰ ਜੋ ਵੀ ਪ੍ਰੋਵੀਜ਼ਨਸ ਉਹਨਾਂ ਨੂੰ ਯੂਜ਼ ਕਰਕੇ ਅਸੀਂ ਸਾਰੀ ਸਾਰੀ ਲੀਗਲ ਕਾਰਵਾਈਆਂ ਕਰਾਂਗੇ ਤਾਂ ਕਿ ਜੋ ਇਹ ਨਸ਼ੇ ਦਾ ਕਾਰੋਬਾਰ ਹੈ ਕਾਰੋਬਾਰ ਹੈ ਪੂਰਨ ਤਰੀਕੇ ਨਾਲ ਬੰਦ ਹੋਏ ਤੇ ਨਸ਼ੇ ਦੀ ਕਮਰ ਪੂਰਨ ਤਰੀਕੇ ਨਾਲ ਟੁੱਟੇ।
ਜਿਸ ਤਰ੍ਹਾਂ ਕੱਲ੍ਹ ਦੋਰਾਹਾ 'ਚ ਵੀ ਨੋਟਿਸ ਲਾਏ ਗਏ ਸੀ ਜਾਂ ਹੋਰ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਨੋਟਿਸ ਲਗਾਏ ਨੇ, ਉੱਥੇ ਵੀ ਇਸ ਤਰ੍ਹਾਂ ਦੀ ਕਾਰਵਾਈ ਦੇਖਣ ਨੂੰ ਮਿਲੀ?
ਕੱਲ ਵਾਲੇ ਜੋ ਲਾਏ ਹੈ ਜੀ, ਉਹ ਫਰੀਜ਼ਿੰਗ ਆਰਡਰਸ ਨੇ। ਅਠਾਹਠ ਐਫ ਦੇ ਅੰਦਰ ਪ੍ਰੋਵੀਜ਼ਨ ਹੁੰਦਾ ਹੈਗਾ ਕਿ ਐਸਐਚਓ ਜੋ ਵੀ ਐਨਡੀਪੀਐਸ ਦਾ ਕਾਰੋਬਾਰ ਕਰਕੇ ਜੋ ਪ੍ਰਾਪਰਟੀ ਬਣਾਈ ਗਈ ਹੈ, ਉਹਨੂੰ ਫਰੀਜ਼ ਕਰ ਸਕਦਾ। ਉਦੋਂ ਬਾਅਦ ਦਾ ਪ੍ਰੋਸੈਸ ਹੁੰਦਾ ਹੈਗਾ, ਉਹਨੂੰ ਸਰਕਾਰ ਸੀਜ਼ ਵੀ ਕਰ ਸਕਦੀ ਹੈ ਤੇ ਉਹ ਪ੍ਰੋਸੀਜਰ ਵੀ ਸਟਾਰਟ ਕਰ ਲਿਆ ਗਿਆ। ਤਾਂ ਕੱਲ ਵਾਲੇ ਜੋ ਨੋਟਿਸ ਸੀਗੇ, ਉਹ ਉਹ ਵਾਲੀ ਕੜੀ ਦੇ ਅੰਦਰ ਹੈ ਤੇ ਅੱਗੇ ਉਹ ਵੀ ਕਾਰਵਾਈ ਪੂਰੀ ਕਰਾਈ ਜਾਏਗੀ, ਉਹਨੂੰ ਵੀ ਅਸੀਂ ਫੋਲੋ ਅਪ ਕਰਾਂਗੇ। ਤੇ ਹੋਰ ਵੀ ਅਸੀਂ ਬਾਕੀ ਸਬ ਡਿਵੀਜ਼ਨ ਤੇ ਬਾਕੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਵੀ ਪ੍ਰਾਪਰਟੀਆਂ ਵਗੈਰਾ ਆਇਡੈਂਟੀਫਾਈ ਕੀਤੀ ਹੈ। ਔਰ ਖਾਲੀ ਪ੍ਰਾਪਰਟੀਆਂ ਨਹੀਂ, ਇਹਦੇ ਨਾਲ ਨਾਲ ਜੋ ਵੀ ਤੁਸੀਂ ਕਮਾਈ ਕਰਦੇ ਹੋ, ਤੁਹਾਡੇ ਬੈਂਕ ਅਕਾਊਂਟਸ, ਤੁਹਾਡੇ ਅਗਰ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਉਹ ਕਰਦੇ ਹੋ, ਆਪਣੇ ਪੈਸੇ ਲਾਉਂਦੇ ਹੋ ਜਾਂ ਕਿੱਥੇ ਵੀ ਤੁਸੀਂ ਪੈਸਾ ਲਾਉਂਦੇ ਹੋ, ਉਹ ਸਭ ਚੀਜ਼ ਨੂੰ ਅੰਡਰ ਦਾ ਲਾਅ ਸਰਕਾਰ ਸੀਜ਼ ਤੇ ਫਰੀਜ਼ ਕਰ ਸਕਦੀ ਹੈਗੀ ਅਗਰ ਤੁਸੀਂ ਕ੍ਰਾਈਮ ਨੂੰ ਯੂਜ਼ ਕਰਕੇ ਉਹਨੂੰ ਕਮਾਉਂਦੇ ਹੋ। ਸਪੈਸ਼ਲੀ ਐਨਡੀਪੀਐਸ ਦਾ ਜੋ ਡਰੱਗ ਵਾਲਾ ਕਾਰੋਬਾਰ ਹੈ, ਉਹਦੇ ਔਰ ਜ਼ਿਆਦਾ ਸਟ੍ਰਿੰਜੈਂਟ ਲਾਜ਼ ਨੇ, ਤਾਂ ਅਸੀਂ ਉਹਨੂੰ ਯੂਜ਼ ਕਰਦੇ ਹੋਏ ਲੀਗਲ ਕਾਰਵਾਈਆਂ ਸ਼ੁਰੂ ਰੱਖਾਂਗੇ ਆਪਣੀ। Thank you ਜੀ।
ਐਸਐਸਪੀ ਖੰਨਾ ਪਹੁੰਚੇ ਹੋਏ ਨੇ। ਮੈਡਮ, ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਨੇ ਜੋ ਇਹ ਮੁਹਿੰਮ ਸ਼ੁਰੂ ਕੀਤੀ ਹੈ ਤੇ ਤੁਸੀਂ ਅੱਜ ਉਰੇ ਪਹੁੰਚੇ ਹੋ?
ਆਹੀ ਦਿਖਾਓ, ਆਹੀ। ਕਿੱਥੇ ਹੈ ਨਾ?
ਤੁਸੀਂ ਦੇਖ ਲਓ ਜਿਹੜੇ ਧੜਾਂਗੇਦਾਰ ਨਗਰ ਕੌਂਸਲ ਨੇ ਕੱਲ ਨੋਟਿਸ ਜਾਰੀ ਸੀ,
ਵੱਡੀ ਕਾਰਵਾਈ ਪੁਲਿਸ ਕਰ ਰਹੀ ਹੈ।
ਟਾਈਮ ਦਾ ਧਿਆਨ ਰੱਖੋ।